ਹਾਂਜੀ, ਜੇਕਰ ਤੁਹਾਡੇ ਵੀ ਲੱਤਾਂ ਦੇ ਵਿੱਚ ਦਰਦ ਰਹਿੰਦਾ, ਪੈਰਾਂ ਦੇ ਵਿੱਚ ਦਰਦ ਰਹਿੰਦਾ, ਕਮਜ਼ੋਰੀ ਹੈ, ਮਾਸਪੇਸ਼ੀਆਂ ਦੇ ਵਿੱਚ ਮੋਚ, ਖਿਚਾਅ, ਪਿੰਜਰੀਆਂ ਦੇ ਵਿੱਚ ਦਰਦ ਰਹਿੰਦਾ, ਤਾਂ ਇਹ ਕਾਰਨ ਹੈ ਜਿਨ੍ਹਾਂ ਕਰਕੇ ਇਹ ਦਰਦ ਰਹਿੰਦਾ। ਕਾਰਨਾਂ ਦੇ ਵਿੱਚ ਮੇਨ ਹੈਗਾ ਕਲੈਸਟਰੋਲ ਦਾ ਲੈਵਲ ਵਧਿਆ ਹੋਣਾ ਜਾਂ ਜਿਹੜੀਆਂ ਨਰਵਜ਼ ਆਪਣੀਆਂ ਨਸਾਂ ਉਹਨਾਂ ਦੇ ਵਿੱਚ ਸ਼ਰਿੰਕ ਹੋਣਾ, ਉਹਨਾਂ ਦਾ ਸੁੰਗੜਨਾ, ਉਹਨਾਂ ਦੇ ਵਿੱਚੋਂ ਬਲੱਡ ਦਾ ਜਿਹੜਾ ਫਲੋ ਹੈ, ਸਰਕੂਲੇਸ਼ਨ ਸਹੀ ਨਾ ਹੋਣਾ ਤੇ ਕੁਝ ਕੁ ਆਪਣੀ ਜਿਹੜੀਆਂ ਡਾਈਟ ਦੇ ਵਿੱਚ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ, ਬੈਲੈਂਸ ਡਾਈਟ ਨਾ ਹੋਣਾ। ਜੇਕਰ ਤੁਹਾਡੇ ਵੀ ਇਹਨਾਂ ਦੇ ਵਿੱਚ ਕੋਈ ਪ੍ਰੋਬਲਮ ਹੈ, ਲੱਤਾਂ ਦੇ ਵਿੱਚ ਦਰਦ ਰਹਿੰਦਾ, ਕੜੇਲਾਂ ਚੜ੍ਹਦੀਆਂ, ਤਾਂ ਤੁਹਾਨੂੰ ਇਹ ਵੀਡੀਓ ਜ਼ਰੂਰ ਦੇਖ ਲੈਣੀ ਚਾਹੀਦੀ ਹੈ। ਇਹ ਵੀਡੀਓ ਖਾਸ ਕਰਕੇ ਲੱਤਾਂ 'ਚ ਹੋਣ ਵਾਲੇ ਦਰਦ ਤੋਂ ਪਰੇਸ਼ਾਨ ਲੋਕਾਂ ਲਈ ਹੈ ਤੇ ਕਿੰਜ ਮਿਲੇਗੀ ਰਾਹਤ, ਉਹਦੇ ਬਾਰੇ ਇਹਦੇ ਵਿੱਚ ਦੱਸਿਆ ਜਾਵੇਗਾ। ਲੱਤਾਂ ਜਿਵੇਂ ਕਿ ਆਪਾਂ ਨੂੰ ਪਤਾ ਵੀ ਸਾਡੀ ਓਵਰਆਲ ਬਾਡੀ ਦਾ ਭਾਰ ਚੱਕਦੀਆਂ ਤੇ ਲੱਤਾਂ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ। ਜੇਕਰ ਪੈਰਾਂ ਵਿੱਚ ਦਰਦ ਹੈ ਜਾਂ ਕਮਜ਼ੋਰੀ ਦੀ ਸਮੱਸਿਆ ਆ ਜਾਂਦੀ ਹੈ ਤਾਂ ਇਨਸਾਨ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ। ਮਾਸਪੇਸ਼ੀਆਂ ਦੇ ਵਿੱਚ ਮੋਚ, ਖਿਚਾਅ, ਪੋਸ਼ਣ ਦੀ ਘਾਟ, ਥਕਾਨ, ਲੰਬੇ ਸਮੇਂ ਤੱਕ ਖੜ੍ਹੇ ਰਹਿਣਾ, ਨਸਾਂ ਵਿੱਚ ਪਾਣੀ ਦੀ ਘਾਟ, ਹੱਡੀ ਟੁੱਟਣ ਦੀ ਵਜ੍ਹਾ ਨਾਲ ਪੈਰਾਂ ਤੇ ਲੱਤਾਂ ਵਿੱਚ ਦਰਦ ਹੋ ਸਕਦਾ ਹੈ। ਇਸ ਕਮਜ਼ੋਰੀ ਅਤੇ ਦਰਦ ਨੂੰ ਦੂਰ ਕਰਨ ਲਈ ਤੁਸੀਂ ਕੁਝ ਘਰੇਲੂ ਨੁਸਖੇ ਅਪਣਾ ਸਕਦੇ ਹੋ, ਜਿਨ੍ਹਾਂ ਦੀ ਵਰਤੋਂ ਕਰਨ ਨਾਲ ਕੋਈ ਸਾਈਡ ਇਫੈਕਟ ਵੀ ਨਹੀਂ ਹੁੰਦਾ। ਇਸ ਨਾਲ ਸਾਡੀਆਂ ਲੱਤਾਂ ਦਾ ਦਰਦ ਦੂਰ ਹੋ ਜਾਵੇਗਾ। ਤੇ ਆਓ ਤੁਹਾਨੂੰ ਉਹ ਨੁਸਖੇ ਦੱਸੀਏ ਜਿਨ੍ਹਾਂ ਦੇ ਨਾਲ ਤੁਹਾਡੇ ਲੱਤਾਂ ਦੇ ਦਰਦ ਨੂੰ ਬਹੁਤ ਹੀ ਜਲਦੀ ਦੂਰ ਕੀਤਾ ਜਾ ਸਕਦਾ ਹੈ। ਇਹਦੇ ਲਈ ਇੱਕ ਤਾਂ ਹੈਗਾ ਪੈਦਲ ਚੱਲੋ। ਪੈਦਲ ਚੱਲਣਾ ਜਿੱਥੇ ਹਾਰਟ ਦੇ ਲਈ ਚੰਗਾ, ਉੱਥੇ ਹੀ ਓਵਰਆਲ ਬੋਡੀ ਦੇ ਲਈ, ਖਾਸ ਕਰਕੇ ਲੱਤਾਂ ਦੇ ਲਈ ਵੀ ਇਹ ਚੰਗਾ ਹੈ, ਕਿਉਂਕਿ ਪੈਦਲ ਚੱਲਣ ਨਾਲ ਮਾਸਪੇਸ਼ੀਆਂ ਨੂੰ ਮਜ਼ਬੂਤੀ ਮਿਲਦੀ ਹੈ। ਸਾਡੇ ਸਰੀਰ ਦੇ ਵਿੱਚ ਜਿਹੜਾ ਖੂਨ ਦਾ ਫਲੋ ਹੈ, ਵਹਾਅ ਹੈ, ਉਹ ਵੱਧਦਾ ਹੈ ਅਤੇ ਸਾਡੇ ਜਿਹੜੇ ਜੋੜ ਹੈ, ਜੁਆਇੰਟਸ, ਉਹ ਮਜ਼ਬੂਤ ਹੁੰਦੇ ਆ। ਇਸ ਲਈ ਆਪਣੀ ਰੂਟੀਨ ਦੀ ਜ਼ਿੰਦਗੀ ਦੇ ਵਿੱਚ ਐਕਸਰਸਾਈਜ਼, ਸਾਈਕਲਿੰਗ, ਸੈਰ ਜ਼ਰੂਰ ਕਰੋ। ਇਹਦੇ ਨਾਲ ਜਿਹੜੀ ਆਪਣੀ ਲੱਤਾਂ ਦੀ ਫਿਟਨੈਸ ਬਣੇਗੀ, ਲੱਤਾਂ ਮਜ਼ਬੂਤ ਹੋਣਗੀਆਂ। ਦੂਸਰਾ ਹੈਗਾ ਬੈਲੈਂਸ ਡਾਈਟ ਲਓ, ਪੌਸ਼ਟਿਕ ਆਹਾਰ ਲਓ। ਜੇਕਰ ਆਪਾਂ ਨੂੰ ਇਹ ਪ੍ਰੋਬਲਮ ਹੈ, ਲੱਤਾਂ ਦੇ ਵਿੱਚ ਦਰਦ ਰਹਿੰਦਾ, ਲੱਤਾਂ ਕਮਜ਼ੋਰ ਹੈ, ਤਾਂ ਇਸ ਕਮਜ਼ੋਰੀ ਨੂੰ ਦੂਰ ਕਰਨ ਦੇ ਲਈ ਆਪਣੇ ਆਹਾਰ ਦੇ ਵਿੱਚ, ਖਾਣ ਪੀਣ ਦੇ ਵਿੱਚ ਪ੍ਰੋਟੀਨ, ਪੋਟਾਸ਼ੀਅਮ, ਮੈਗਨੀਸ਼ੀਅਮ, ਵਿਟਾਮਿਨ ਵਾਲੀਆਂ ਚੀਜ਼ਾਂ ਸ਼ਾਮਲ ਕਰੋ। ਇਹਦੇ ਵਿੱਚ ਤੁਸੀਂ ਡਰਾਈ ਫਰੂਟਸ, ਆਲੂ, ਮੇਥੀ, ਕਿਸ਼ਮਿਸ਼, ਟਮਾਟਰ ਲੈ ਸਕਦੇ ਹੋ। ਪ੍ਰੋਟੀਨ ਦੇ ਲਈ ਜੇਕਰ ਨਾਨ ਵੈਜ ਕੋਈ ਖਾ ਲੈਂਦਾ ਤਾਂ ਉਹਨੂੰ ਅੰਡਾ ਲੈ ਲੈਣਾ ਚਾਹੀਦਾ, ਅੰਡਾ ਵਰਤਣਾ ਚਾਹੀਦਾ ਆਪਣੀ ਡਾਈਟ ਦੇ ਵਿੱਚ।
ਦਹੀਂ ਦਾ ਸੇਵਨ ਕਰ ਸਕਦੇ ਹੋ। ਵੈਸੇ ਤਾਂ ਅੰਡੇ ਨੂੰ ਕੁਝ ਨੌਨ ਵੈਜ ਮੰਨਦੇ, ਕੁਝ ਇਹ ਵੈਜੀਟੇਰੀਅਨ ਮੰਨਦੇ, ਚਲੋ ਇਹ ਅਲੱਗ ਮਸਲਾ ਹੈ। ਮੈਗਨੀਸ਼ੀਅਮ ਘਾਟ ਨੂੰ ਪੂਰਾ ਕਰਨ ਲਈ ਕੱਦੂ ਦੇ ਬੀਜ, ਜਿਹੜੇ ਮਗਜ਼ ਹੁੰਦੇ ਆ, ਸੂਰਜਮੁਖੀ ਦੇ ਬੀਜ, ਪਾਲਕ, ਦਾਲ ਦਾ ਸੇਵਨ ਜ਼ਰੂਰ ਕਰੋ। ਬਰਫ਼ ਦੇ ਨਾਲ ਸੇਕ ਦੇਣਾ ਜਾਂ ਬਰਫ਼ ਦੇ ਨਾਲ ਮਸਾਜ ਕਰਨੀ। ਜੇਕਰ ਤੁਹਾਡੀਆਂ ਲੱਤਾਂ 'ਚ ਦਰਦ ਹੋ ਰਿਹਾ ਤਾਂ ਬਰਫ਼ ਦੀ ਵਰਤੋਂ ਕਰੋ। ਬਰਫ਼ ਨੂੰ 15-20 ਮਿੰਟਾਂ ਤੱਕ ਲੱਤਾਂ ਦੇ ਮਲਣ ਨਾਲ ਦਰਦ ਤੋਂ ਰਾਹਤ ਮਿਲਦੀ ਹੈ। ਆਈਸ ਪੈਕ ਦੀ ਥਾਂ 'ਤੇ ਬਰਫ਼ ਨੂੰ ਤੌਲੀਏ ਵਿੱਚ ਪਾ ਕੇ ਵੀ ਤੁਸੀਂ ਇਸ ਦੀ ਵਰਤੋਂ ਕਰ ਸਕਦੇ ਹੋ। ਇਸ ਨਾਲ ਸੋਜ ਵੀ ਦੂਰ ਹੁੰਦੀ ਹੈ। ਜੇਕਰ ਕਿਤੇ ਸੱਟ ਵਗੈਰਾ ਲੱਗੀ ਤਾਂ ਸੋਜ ਵਗੈਰਾ ਇਹਦੇ ਨਾਲ ਬਰਫ਼ ਮਲਣਾ ਠੀਕ ਹੁੰਦੀ ਹੈ। ਮਸਾਜ ਸਰੀਰ ਵਾਸਤੇ ਬਹੁਤ ਹੀ ਚੰਗੀ ਹੈ। ਮਸਾਜ ਕਰਨ ਨਾਲ ਜਿਹੜਾ ਬਲੱਡ ਫਲੋ ਵਧੀਆ ਹੁੰਦਾ ਹੈ। ਮਾਸਪੇਸ਼ੀਆਂ ਦੇ ਵਿੱਚ ਦਰਦ ਹੋਣ ਵਾਲੀ ਸਮੱਸਿਆ ਜਿਹੜੀ ਹੈ, ਉਹ ਵੀ ਕਾਫੀ ਰਾਹਤ ਮਿਲਦੀ ਉਹਦੇ ਵਿੱਚ। ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੀਆਂ ਮਾਸਪੇਸ਼ੀਆਂ ਦੇ ਵਿੱਚ ਦਰਦ ਨਾ ਹੋਵੇ ਜਾਂ ਘੱਟ ਹੋਵੇ, ਤਾਂ ਘੱਟੋ ਘੱਟ 10 ਮਿੰਟ ਲੱਤਾਂ ਦੀ ਮਸਾਜ ਕਰੋ। ਇਸ ਨਾਲ ਖੂਨ ਦੇ ਵਹਾਅ ਵਿੱਚ ਜਿਹੜਾ ਇੰਪਰੂਵਮੈਂਟ ਹੋਵੇਗੀ, ਮਾਸਪੇਸ਼ੀਆਂ ਮਜ਼ਬੂਤ ਹੋਣਗੀਆਂ। ਮਸਾਜ ਦੇ ਲਈ ਤੇਲ ਆਪਾਂ ਵਰਤ ਸਕਦੇ ਹਾਂ ਨਾਰੀਅਲ ਦਾ, ਜੈਤੂਨ ਦਾ, ਸਰ੍ਹੋਂ ਦਾ ਅਤੇ ਜਾਂ ਤਿਲਾਂ ਦਾ ਤੇਲ। ਵਿਟਾਮਿਨ ਡੀ ਵਾਲੀਆਂ ਚੀਜ਼ਾਂ ਦੀ ਆਪਾਂ ਨੂੰ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਵਿਟਾਮਿਨ ਡੀ ਹੈ ਜਿਹੜਾ, ਜੇਕਰ ਇਹਦੀ ਸਰੀਰ ਦੇ ਵਿੱਚ ਕਮੀ ਹੈ ਤਾਂ ਫਿਰ ਆਪਣੀ ਮਸਲਜ਼ ਦੇ ਵਿੱਚ, ਖਾਸ ਕਰਕੇ ਆਪਣੀਆਂ ਪਿੰਡਲੀਆਂ ਦੇ ਵਿੱਚ ਦਰਦ ਰਹਿੰਦਾ। ਜਿਨ੍ਹਾਂ ਲੋਕਾਂ ਦੇ ਸਰੀਰ 'ਚ ਵਿਟਾਮਿਨ ਡੀ ਦੀ ਘਾਟ ਹੁੰਦੀ, ਉਹਨਾਂ ਦੀਆਂ ਲੱਤਾਂ, ਕਮਰ, ਸਰੀਰ ਅਤੇ ਜੋੜਾਂ ਵਿੱਚ ਦਰਦ ਜਿਹੇ ਲੱਛਣ ਜਿਹੜੇ ਆਮ ਦਿਖਣ ਲੱਗ ਜਾਂਦੇ ਆ। ਇਸ ਤੋਂ ਇਲਾਵਾ ਕੈਲਸ਼ੀਅਮ, ਫਾਸਫੋਰਸ ਵੀ ਜਿਹੜੀ ਤੰਤਰਿਕਾ ਅਤੇ ਮਾਸਪੇਸ਼ੀਆਂ ਲਈ ਜ਼ਰੂਰੀ ਤੱਤ ਹਨ। ਜੇਕਰ ਤੁਹਾਡੀਆਂ ਵੀ ਲੱਤਾਂ ਦੇ ਵਿੱਚ ਦਰਦ ਰਹਿੰਦਾ ਤਾਂ ਵਿਟਾਮਿਨ ਡੀ ਦੀ ਘਾਟ ਕਾਰਨ ਹੁੰਦਾ। ਤੁਸੀਂ ਇਹਨੂੰ ਦੂਰ ਕਰੋ, ਚਾਹੇ ਤਾਂ ਇਹਦੀ ਟੇਬਲੇਟਸ ਲੈ ਕੇ ਖਾਓ ਅਤੇ ਨਹੀਂ ਤੁਸੀਂ ਚੜ੍ਹਦੇ ਸੂਰਜ ਦੀ ਧੁੱਪ 10-15 ਮਿੰਟ ਲਓ। ਜਿੰਨਾ ਵੱਧ ਤੋਂ ਵੱਧ ਹੋ ਸਕਦਾ ਆਪਣੀ ਬੋਡੀ ਦੇ ਉੱਪਰ ਜਿਹੜੀ ਧੁੱਪ ਵੱਧ ਤੋਂ ਵੱਧ ਪੈਣੀ ਚਾਹੀਦੀ। ਇਹ ਅੱਜ ਕੱਲ੍ਹ ਦਾ ਇੱਕ ਟਰੈਂਡ ਹੋ ਗਿਆ ਵੀ ਆਪਾਂ ਧੁੱਪ ਦੇ ਵਿੱਚ ਸੇਕਣਾ ਤਾਂ ਦੂਰ ਦੀ ਗੱਲ, ਧੁੱਪ ਨੂੰ ਆਪਾਂ ਧੁੱਪ ਦੇ ਵਿੱਚ ਨਿਕਲਦੇ ਹਾਂ ਤਾਂ ਆਪਾਂ ਕੋਈ ਮਾਸਕ ਵਗੈਰਾ ਲਾ ਕੇ ਜਾਂ ਬਾਹਾਂ ਨੂੰ ਕਵਰ ਕਰਕੇ, ਗਲਵਜ਼ ਪਾ ਕੇ ਨਿਕਲਦੇ ਹਾਂ। ਉਹਦੇ ਕਰਕੇ ਆਪਣੇ ਵਿੱਚ ਇਹ ਜਿਹੜੀ ਸਮੱਸਿਆ ਵਿਟਾਮਿਨ ਡੀ ਦੀ ਜਿਹੜੀ ਘਾਟ ਉਹ ਵੱਧਦੀ ਜਾਂਦੀ ਹੈ। ਪੋਟਾਸੀਅਮ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਖਾਣੀਆਂ ਚਾਹੀਦੀਆਂ। ਸਰੀਰ ਵਿੱਚ ਖੂਨ ਦੀ ਘਾਟ ਹੋ ਜਾਣ 'ਤੇ ਵੀ ਲੱਤਾਂ ਦੇ ਵਿੱਚ ਦਰਦ ਹੁੰਦਾ। ਪੋਟਾਸੀਅਮ ਸਾਡੇ ਸਰੀਰ ਦਾ ਬਹੁਤ ਜ਼ਰੂਰੀ ਪੋਸ਼ਕ ਤੱਤ ਹੈ। ਇਹਨੂੰ ਕਿਸੇ ਵੀ ਹਾਲਤ ਦੇ ਵਿੱਚ ਘਟਣ ਨਹੀਂ ਦੇਣਾ ਚਾਹੀਦਾ। ਜੇਕਰ ਤੁਹਾਡੇ ਸਰੀਰ ਦੇ ਵਿੱਚ ਖੂਨ ਦੀ ਘਾਟ ਹੈ, ਲੱਤਾਂ ਵਿੱਚ ਦਰਦ ਹੁੰਦਾ, ਤਾਂ ਆਪਣੇ ਆਹਾਰ ਦੇ ਵਿੱਚ, ਖਾਣ ਪੀਣ ਦੇ ਵਿੱਚ ਕੇਲਾ, ਟਮਾਟਰ, ਸ਼ੱਕਰਕੰਦੀ, ਆਲੂ ਵੱਧ ਤੋਂ ਵੱਧ ਆਪਾਂ ਨੂੰ ਸ਼ਾਮਲ ਕਰਨੀ ਚਾਹੀਦੀ, ਕਿਉਂਕਿ ਇਹਨਾਂ ਦੇ ਵਿੱਚ ਪੋਟਾਸੀਅਮ ਬਹੁਤ ਪਾਇਆ ਜਾਂਦਾ ਹੈ। ਇੱਕ ਸੇਕ ਦੇਣਾ, ਨੂੰ ਸੇਕ ਕਰਨਾ ਉੱਤੋਂ। ਜੇਕਰ ਤੁਹਾਨੂੰ ਬਹੁਤ ਜ਼ਿਆਦਾ ਕੰਮ ਕਰਨ ਤੋਂ ਬਾਅਦ ਲੱਤਾਂ ਦੇ ਵਿੱਚ ਦਰਦ ਹੋ ਰਿਹਾ, ਤਾਂ ਇਸ ਲਈ ਗਰਮ ਪਾਣੀ ਦਾ ਸੇਕ ਜਾਂ ਜਿਹਨੂੰ ਟਕੋਰ ਕਹਿੰਦੇ ਆਪਾਂ, ਉਹ ਵੀ ਕਰ ਸਕਦੇ ਹਾਂ।
ਚੰਗਾ ਰਹੇਗਾ ਜੇ ਤੁਸੀਂ ਇਹਦੇ ਵਿੱਚ ਫਟਕੜੀ ਪਾ ਲਓ। ਫਟਕੜੀ ਪਾਉਣ ਦੇ ਨਾਲ ਤੁਸੀਂ ਗਰਮ ਪਾਣੀ ਦੇ ਵਿੱਚ ਉਸ ਤੋਂ ਬਾਅਦ ਉਹਦੀ ਟਕੋਰ ਕਰੋਗੇ ਤਾਂ ਇਹਦੇ ਨਾਲ ਜਿਹੜਾ ਤੁਹਾਡਾ ਲੱਤਾਂ ਦਾ ਦਰਦ, ਪਿੰਜਣੀਆਂ ਦਾ, ਪੈਰਾਂ ਦਾ ਦਰਦ ਹੈ, ਬਿਲਕੁਲ ਠੀਕ ਹੋ ਜੂ ਅਤੇ ਨਾਲ ਜਿਹੜੀ ਤੁਹਾਡੀ ਸੋਜ ਵਗੈਰਾ ਉਹ ਵੀ ਠੀਕ ਹੋ ਜੂ। ਇੱਥੋਂ ਤੱਕ ਕਿ ਜੇਕਰ ਗਿੱਟੇ ਵਗੈਰਾ 'ਚ ਮੋਚ ਆਈ ਹੋਵੇ, ਦਰਦ ਕਰਦੀ, ਤਾਂ ਉਦੋਂ ਵੀ ਇਹ ਬਹੁਤ ਵਧੀਆ ਕਾਰਗਰ ਸਾਬਤ ਹੁੰਦੀ ਹੈ ਫਟਕੜੀ ਵਾਲਾ ਪਾਣੀ, ਜਿਹੜਾ ਗਰਮ ਪਾਣੀ ਦੇ ਵਿੱਚ ਫਟਕੜੀ ਪਾ ਕੇ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਸ਼ੁਕਰੀਆ। ਵੀਡੀਓ ਚੰਗੀ ਲੱਗੀ ਤਾਂ ਆਪਣੇ ਦੋਸਤਾਂ, ਮਿੱਤਰਾਂ, ਸਕੇ ਸੰਬੰਧੀ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।